Punjab ਸਰਕਾਰ ਦੇ ਆਦੇਸ਼ਾਂ ਤਹਿਤ ਅੰਮ੍ਰਿਤਸਰ ਤੋਂ ਆਈ ਸਿਹਤ ਅਧਿਕਾਰੀਆਂ ਦੀ ਇੱਕ ਸਪੈਸ਼ਲ ਟੀਮ ਨੇ ਗੁਰਦਾਸਪੁਰ ਵਿੱਚ ਮਠਿਆਈਆਂ ਦੀ ਦੁਕਾਨਾਂ ਦੀਆਂ ਚੈਕਿੰਗ ਕੀਤੀ। ਇਸ ਦੁਕਾਨਾਂ ਤੇ ਕੈਮੀਕਲ ਰੰਗਾਂ ਨਾਲ ਬਣੀਆਂ ਮਠਿਆਈਆਂ ਨੂੰ ਨਸ਼ਟ ਕਰਕੇ ਸੈਂਪਲ ਲੈ ਕੇ ਜਾਂਚ ਦੇ ਲਈ ਭੇਜੇ ਗਏ ਅਤੇ ਦੁਕਾਨਦਾਰਾਂ ਨੂੰ ਤਾੜਨਾ ਕੀਤੀ ਗਈ ਹੈ ਕਿ ਸਰਕਾਰ ਦੀਆਂ ਜਾਰੀ ਹਦਾਇਤਾਂ ਮੁਤਾਬਕ ਹੀ ਮਠਿਆਈਆਂ ਬਣਨੀਆਂ ਜਾਣ ਅਤੇ ਕਿਹਾ ਗਿਆ ਹੈ ਕਿ ਹੁਕਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਹੋ ਸਕਦੀ ਹੈ।
ਆਈ ਹੈ ਅੰਮ੍ਰਿਤਸਰ ਤੋਂ ਆਏ ਮੇਰੇ ਹਿਸਾਬ ਨਾਲ, ਤੇ ਬਸ ਇਹਨਾਂ ਸੈਂਪਲ ਕਿਹਾ ਭਰਨ ਵਾਲਾ, ਸੈਂਪਲ ਭਰ ਕੇ ਲੈ ਗਏ।
ਕਾਹਦੇ ਕਾਹਦੇ ਸੈਂਪਲ ਭਰੇ ਆ?
ਦਹੀਂ ਦਾ, ਪਨੀਰ ਦਾ ਤੇ ਮਿਲਕ ਕੇਕ ਦਾ।
ਜਿੱਦਾਂ ਨੇ ਕਿਹਾ ਵੀ ਗੁਲਾਬੀ ਰੰਗ ਜਿਹੜਾ ਵਾ ਬਿਲਕੁਲ ਬੈਨ ਹੈਗਾ ਵਾ, ਲੇਕਿਨ ਫਿਰ ਵੀ ਤੁਸੀਂ ਵਰਤੋਂ ਕਰ ਰਹੇ ਹੋ।
ਸਰ ਚਲੋ ਗਲਤੀਆਂ ਹੋ ਜਾਂਦੀਆਂ, ਉਹਨਾਂ ਨੂੰ ਮੈਂ ਕਹਿ ਦਿੱਤਾ ਅੱਗੇ ਤੋਂ ਨਹੀਂ ਵਰਤੇਗਾ, ਕੋਈ ਗੱਲ ਨਹੀਂ ਹੋਈ।
ਕਿੰਨੀ ਜਿਹੜੀ ਮਠਿਆਈ ਹੈ ਡਿਸਟਰੋਏ ਕੀਤੀ ਗਈ ਹੈ?
ਹੋਏਗੀ 10 ਕਿਲੋ ਦੇ ਕਰੀਬ।
ਪਰ ਸਰਕਾਰ ਬਾਰ-ਬਾਰ ਕਹਿ ਰਹੀ ਹੈ ਵੀ ਜਿਹੜੇ ਐਕਸਪਾਇਰੀ ਡੇਟ ਵਾ ਉਹ ਵੀ ਲਿਖੀ ਜਾਏ ਮਠਿਆਈਆਂ ਦੇ ਉੱਪਰ, ਲੇਕਿਨ ਕਿਤੇ ਵੀ ਲਿਖੀ ਨਹੀਂ ਹੈਗੀ ਐਕਸਪਾਇਰੀ ਡੇਟ।
ਪਰ ਕੋਈ ਨਾ, ਉਹ ਵੀ ਸਰ ਲਿਖ ਦਿਆਂਗੇ।
ਹੈਂ?
ਉਹ ਵੀ ਲਿਖ ਦਿਆਂਗੇ।
ਪਰ ਗਲਤੀ ਫਿਰ ਮੰਨਦੇ ਹੋ ਨਾ ਕਿਤੇ ਨਾ ਕਿਤੇ?
ਚਲੋ ਸਰ, ਗਲਤੀਆਂ ਬੰਦਿਆਂ ਦੀਆਂ ਹੁੰਦੀਆਂ, ਉਹਦੇ 'ਚ ਕਿਹੜੀ ਗੱਲ ਹੈਗੀ।
ਨਹੀਂ, ਪਰ ਸਰਕਾਰ ਤਾਂ ਬੜੇ ਚਿਰ ਦੀ ਜਾਗਰੂਕ ਕਰਦੀ ਆ, ਸਾਲ ਹੋ ਗਿਆ ਸਰਕਾਰ ਨੂੰ ਕਹਿੰਦੇ ਆ।
ਉਹ ਚਲੋ
ਪਹਿਲੀ ਸਰਕਾਰ ਨੇ ਵੀ ਕਿਹਾ ਸੀ, ਇਸ ਸਰਕਾਰ ਵੀ ਕਹਿ ਰਹੀ ਵੀ ਐਕਸਪਾਇਰੀ ਡੇਟ ਲਾਈ ਜਾਵੇ, ਗੁਲਾਬੀ ਰੰਗ ਨਾ ਵਰਤਿਆ ਜਾਏ, ਉਹਦੇ ਬਾਵਜੂਦ ਵੀ ਲੱਗਦਾ ਨਹੀਂ ਜਨਤਾ ਨਾਲ ਖਿਲਵਾੜ ਕੀਤਾ ਜਾ ਰਿਹਾ?
ਉਹ ਮੈਂ ਉਹਨਾਂ ਸਰ ਉਹਨਾਂ ਨੂੰ ਕਹਿ ਤਾਂ ਨਹੀਂ, ਅੱਗੇ ਤੋਂ ਇੱਕ ਵਾਰੀ ਤਾਂ ਚਲੋ ਮਾਫੀ ਹਰ ਬੰਦੇ ਨੂੰ ਮਿਲ ਹੀ ਜਾਂਦੀ ਹੈ ਕਿ ਜਾਂ ਨਹੀਂ, ਕਿ ਜਾਂ ਨਹੀਂ?
ਗਲਤੀ ਮੰਨਦੇ ਹੋ ਤੁਸੀਂ ਫਿਰ ਆਪਣੀ?
ਚਲੋ ਗਲਤੀ ਹੁੰਦੀ ਹੈ, ਇਹ 'ਚ ਕਿਹੜੀ ਗੱਲ, ਗਲਤੀ ਜਿਹਦੇ ਕੋਲ ਹੋਏ ਉਹਨੇ ਕੀ ਮੰਨਣੀ ਹੈ, ਦੂਜੇ ਥੋੜ੍ਹਾ ਮੰਨਣੀ ਪਈ, ਠੀਕ ਗੱਲ।
ਠੀਕ ਹੈ, ਕੀ ਆਸ਼ਵਾਸਨ ਦਿੰਦੇ ਹੁਣ ਜਨਤਾ ਨੂੰ?
ਨਹੀਂ, ਅੱਗੇ ਤੋਂ ਗੁਲਾਬੀ ਚਮਚਮ ਨਹੀਂ ਬਣਾਏਗੇ ਬਸ, ਇਹੋ ਜਿਹੀ ਕੋਈ ਗੱਲ ਹੀ ਨਹੀਂ। ਬਾਕੀ ਤੇ ਆਪਣਾ ਪੂਰਾ ਧਿਆਨ ਰੱਖੀਦਾ, ਹਰ ਸਮਾਨ ਵਿੱਚ ਵਧੀਆ ਵਧੀਆ ਕਰੀਦਾ ਤੇ ਤੁਹਾਡੇ ਸਾਹਮਣੇ ਹੀ ਹੈ, ਜੇ ਕੋਈ ਹੈ ਇਹੋ ਜਿਹੀ ਗੱਲ ਦੱਸ ਦਿਓ ਤੁਸੀਂ।
ਠੀਕ ਹੈ, ਠੀਕ।
ਇਹ ਇੱਕ ਮੁਹਿੰਮ ਚਲਾਈ ਗਈ ਹੈ ਆਪਣੇ ਹੈਲਥ ਮਿਨਿਸਟਰ ਸਰ ਦੁਆਰਾ ਕਿ ਮਿਲਕ ਔਰ ਮਿਲਕ ਪ੍ਰੋਡਕਟ ਸਾਰੀਆਂ ਉਹਨਾਂ ਦਾ ਧਿਆਨ ਦੇਖਣਾ ਹੈ, ਉਹਨਾਂ ਦੇ ਸੈਂਪਲਸ ਲੈਣੇ ਹੈ। ਇਹ ਇੰਟਰ ਡਿਸਟ੍ਰਿਕਟ ਹੈ, ਇੱਕ ਇੱਕ ਡਿਸਟ੍ਰਿਕਟ ਦੀ ਟੀਮ ਦੂਸਰੇ ਡਿਸਟ੍ਰਿਕਟ 'ਚ ਉਹਨਾਂ ਨੇ ਭੇਜੀ ਹੈ ਤਾਂ ਕਿ ਸਾਰੀ ਜਨਤਾ ਨੂੰ ਸਾਫ਼ ਸਫਾਈ ਵਾਲੀਆਂ ਚੀਜ਼ਾਂ ਤੇ ਨਾਨ ਅਡਲਟਰੇਟਡ ਚੀਜ਼ਾਂ ਮਿਲਣ। ਬਿਲਕੁਲ ਇਹ ਚਾਹੀਦਾ ਹੈ, ਇਹੀ ਅਸੀਂ ਇਹਨਾਂ ਨੂੰ ਅੱਜ ਆਣ ਕੇ ਸਮਝਾਇਆ ਹੈ। ਇੱਕ ਤਾਂ ਟੂ ਬੀ ਕੰਜ਼ਿਊਮਡ ਬਿਫੋਰ, ਕੋਈ ਮਿਠਾਈਆਂ 24 ਘੰਟੇ ਵਿੱਚ ਖਾਣ ਵਾਲੀਆਂ ਹੁੰਦੀਆਂ, ਕੋਈ 48 ਦੇ ਵਿੱਚ, ਕੋਈ ਇੱਕ ਹਫਤੇ ਤੱਕ ਚੱਲਦੀਆਂ, ਉਹੀ ਅਸੀਂ ਇਹਨਾਂ ਨੂੰ ਸਮਝਾਇਆ। ਔਰ ਸਾਰਿਆਂ ਨੂੰ ਲਾਇਸੈਂਸ ਜਿਨ੍ਹਾਂ ਦੇ ਬਣ ਗਏ ਨੇ, ਬਣਾਉਣ ਵਾਲੇ ਨੇ, ਉਹ ਬਣਵਾਉਣ, ਤੇ ਜਿਨ੍ਹਾਂ ਦੇ ਰੀਨਿਊ ਹੋਣ ਵਾਲੇ ਹੈ ਉਹਨਾਂ ਨੂੰ ਰੀਨਿਊਅਲ ਦੀ ਐਪਲੀਕੇਸ਼ਨ ਦੇਣ ਤਾਂ ਕਿ ਉਹਨਾਂ ਦੇ ਲਾਇਸੈਂਸ ਰੀਨਿਊ ਹੋ ਸਕਣ। Because this is not my area exactly, ਇਸ ਕਰਕੇ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਾਂਗੀ। ਨਹੀਂ, ਇੰਜ ਦੀ ਕੋਈ ਗੱਲ ਨਹੀਂ ਹੈ। ਇਹ ਬਾਈ ਚਾਂਸ ਇੰਟਰ ਡਿਸਟ੍ਰਿਕਟ ਵਾਲਾ ਜਿਹੜਾ ਹੈ ਇਹ ਹੁਣ ਹੋਇਆ, ਅਦਰਵਾਈਜ਼ ਟਾਈਮ ਟੂ ਟਾਈਮ ਸਾਡੀਆਂ ਟੀਮਾਂ ਸਾਰੇ ਆਪਣੇ ਏਰੀਆਜ਼ ਦੇ ਵਿੱਚ ਜਾਂਦੀਆਂ ਤੇ ਉੱਥੇ ਚੈੱਕ ਕਰਦੀਆਂ।
ਅਸੀਂ ਉਹ ਪੂਰੀ ਤੁਹਾਡੇ ਸਾਹਮਣੇ ਡਿਸਟਰੋਏ ਕਰਵਾਤੀ ਹੈ। ਅਸੀਂ ਇੱਥੋਂ ਤੱਕ ਹੀ ਸਾਡਾ ਕੰਮ ਹੁੰਦਾ ਹੈ ਕਿ ਉਹ ਜਨਤਾ ਤੱਕ ਨਾ ਪਹੁੰਚੇ। ਇਹੀ ਹੈ ਨਾ ਆਪਣਾ ਸਭ ਦਾ ਮੰਤਵ, ਤੇ ਇਹੀ ਹੈ ਨਾ ਕਿ ਕੋਈ ਘਟੀਆ ਚੀਜ਼ ਜਨਤਾ ਤੱਕ ਨਾ ਪਹੁੰਚੇ। ਜਦੋਂ ਡਿਸਟਰੋਏ ਹੀ ਹੋ ਗਿਆ ਤੇ ਫਿਰ ਉਸ ਤੋਂ ਅੱਗੇ ਆਪਾਂ ਕੀ ਕਰ ਆਪਾਂ?
ਕਿੰਨੀ ਡਿਸਟਰੋਏ ਕਰਾਈ ਗਈ ਆ?
ਹਾਂ, It was around 5 kg।
ਕਿੰਨੀ ਡਿਸਟਰੋਏ ਕਰਾਈ ਗਈ ਹੈ? 5 kg।
ਬਿਲਕੁਲ, ਉਹਦਾ ਜ਼ਿੰਮੇਵਾਰ ਤੇ ਸਾਡਾ ਪ੍ਰਸ਼ਾਸਨ ਵੀ ਹੈ ਐਂਡ ਟੂ ਸਮ ਐਕਸਟੈਂਟ ਸਾਡੇ ਆਫੀਸਰਸ ਵੀ ਨੇ, ਬਟ ਕਿਉਂਕਿ ਇਹ ਏਰੀਆ ਦੇਖੋ, to be very honest, it is not my area. ਮੈਂ ਤਾਂ ਇੱਥੇ ਭੇਜੀ ਗਈ ਹਾਂ ਔਰ ਜੋ ਮੈਨੂੰ ਇੱਥੇ ਨਜ਼ਰ ਆਇਆ ਉਹ ਮੈਂ ਕਰਤਾ ਹੈ। ਨੂੰ ਬਸ ਨੋਟਿਸ ਦੇ ਸਕਦੇ ਹਾਂ ਅਸੀਂ, ਸਿਰਫ ਨੋਟਿਸ ਦੇ ਸਕਦੇ ਹੁੰਨੇ ਆ। ਬਾਕੀ ਜਿਹੜੀ ਹੈ ਤਾੜਨਾ ਹੀ ਕਰਨੀ ਹੁੰਦੀ ਹੈ, ਪਹਿਲੀ ਵਾਰ ਸਮਝਾਓ, ਫਿਰ ਉਸ ਤੋਂ ਬਾਅਦ ਦੰਡ ਦਾ ਵਾਲਾ ਉਹ ਪਾਰਟ ਬਾਅਦ ਚ ਹੈ। ਜੇ ਦੁਬਾਰਾ ਕਰਨਗੇ ਤੇ ਫਿਰ ਇੱਥੋਂ ਵਾਲੀ ਟੀਮ ਆਪੇ ਇਹਨਾਂ ਤੇ ਕੋਈ ਐਕਸ਼ਨ ਲਏਗੀ। Doctor Bharti Dhawan from Amritsar and Tarn Taran.
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਸਾਵਧਾਨ! ਖੁੱਲਾ ਚੈਲੰਜ ਤੇ ਗੁੰਮਰਾਹ ਕਰਨ ਵਾਲਿਆਂ ਤੋਂ ਰਹੋ ਸਾਵਧਾਨ। ਕਾਲੇ ਇਲਮ ਨਾਲ ਮੌਤ ਵੀ ਹੋ ਸਕਦੀ ਹੈ। ਪਸ਼ੂ ਫਸਲ ਨੁਕਸਾਨ, ਕੋਰਟ ਕਚਹਿਰੀ, ਜ਼ਮੀਨ ਜਾਇਦਾਦ ਦਾ ਬਟਵਾਰਾ। ਜੇਕਰ ਤੁਹਾਡਾ ਲੜਕਾ ਲੜਕੀ ਜਾਂ ਪਤੀ ਪਤਨੀ ਕਹਿਣੇ ਤੋਂ ਹੈ ਬਾਹਰ, ਤਾਂ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲੋ। ਕੰਮ ਚਾਹੇ ਕੋਈ ਵੀ ਹੋਵੇ, ਸਿਰਫ 5 ਮਿੰਟ 'ਚ ਕਰਨਗੇ ਸਮਾਧਾਨ। ਗਰੰਟੀ ਅਸ਼ਟਾਮ ਪੇਪਰ ਤੇ ਲਿਖ ਕੇ ਲਓ। ਜਿਵੇਂ ਮਨਚਾਹਾ ਵਸ਼ੀਕਰਨ, ਮੁੱਠੀਕਰਨ ਕਰਵਾਓ ਜਾਂ ਤੁੜਵਾਓ, ਘਰ ਵਿੱਚ ਕਲੇਸ਼ ਰਹਿਣਾ, ਪਤੀ ਪਤਨੀ ਵਿੱਚ ਅਣਬਣ, ਕੀਤਾ ਕਰਾਇਆ ਪੈਸੇ ਵਿੱਚ ਬਰਕਤ ਨਾ ਹੋਣਾ, ਹਰ ਜਗ੍ਹਾ ਤੋਂ ਨਿਰਾਸ਼ ਪ੍ਰੇਮੀ ਪ੍ਰੇਮਿਕਾ ਆਪਣਾ ਪਿਆਰ ਪਾਉਣ ਲਈ ਇੱਕ ਵਾਰ ਮੀਆਂ ਭਾਰਤੀ ਜੀ ਨੂੰ ਜ਼ਰੂਰ ਮਿਲਣ। ਪਤਾ: ਆਰਤੀ ਚੌਂਕ, ਫਿਰੋਜ਼ਪੁਰ ਰੋਡ, ਲੁਧਿਆਣਾ। ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰੋ।
9815512050।